ਆਪਾਂ ਅੱਜ ਤੱਕ ਨਾ ਕਿਸੇ ਨੂੰ ਮਾੜਾ ਕਿਹਾ ਤੇ ਨਾ ਕਹਿਣਾ।
ਹੂੰ।
ਅੱਜ ਤੱਕ ਦੇ ਲਾਈਵ ਦੇ ਵਿੱਚ ਕੋਈ ਐਂ ਕਹਦੇ ਵੀ ਆਪਾਂ ਕਿਸੇ ਨੂੰ ਗਾਲ ਕੱਢੀ ਆ ਜਾਂ ਕਿਸੇ ਦੇ ਮਾੜਾ ਖਿਲਾਫ ਬੋਲੇ ਆ।
ਗਾਲ ਕੱਢੀ।
ਜੇ ਤੁਹਾਡੀ ਤਰੱਕੀ ਹੋਊਗੀ ਤਾਂ ਤੁਹਾਡੀ ਆਲੋਚਨਾ ਜ਼ਰੂਰੀ ਆ।
ਆਲੋਚਨਾ ਜ਼ਰੂਰੀ ਹੈ।
ਇੱਥੇ ਲੋਕ ਗੁਰਬਾਣੀ ਨੂੰ ਵੀ ਡਿਸਲਾਈਕ ਕਰ ਦਿੰਦੇ ਆ, ਉਹਦੇ ਵਿੱਚ ਤਾਂ ਕੁਝ ਮਾੜਾ ਨਹੀਂ ਹੁੰਦਾ ਬਈ, ਆਉਂਦੀਆਂ ਹੀ ਆ, ਹਰ ਇੱਕ ਕੰਮ ਦੇ ਵਿੱਚ ਔਕੜਾਂ ਆਉਂਦੀਆਂ।
ਡਿਸਲਾਈਕ ਕਰਦੇ, ਸਹੀ ਗੱਲ ਹੈ। ਇਹ ਬਹੁਤ ਵੱਡੀ ਗੱਲ। ਹੂੰ। ਹੂੰ।
ਦੂਜਿਆਂ ਨੂੰ ਦੇਖਣ ਵਾਲੇ ਨੂੰ ਲੱਗਦਾ ਹੁੰਦਾ ਵੀ ਉਹ ਬੜਾ ਸੁਖੀ ਆ।
ਸੁਖੀ ਹੈ।
ਬਹੁਤੇ ਬੰਦੇ, ਆਪਾਂ ਬਹੁਤਿਆਂ ਦੀ ਇੰਟਰਵਿਊ ਵੀ ਸੁਣਦੇ ਆ, ਬਹੁਤ ਬੰਦੇ ਜਿਹੜੇ ਕਮੇਡੀਅਨ ਬੰਦੇ ਹੁੰਦੇ ਆ, ਉਹ ਇਹ ਵੀ ਦੱਸ ਦਿੰਦੇ ਵੀ ਮੇਰੀ ਮਾਂ ਦੀ ਡੈਥ ਹੋਈ ਸੀ, ਉਹ ਘਰੇ ਪਈ ਸੀ ਤੇ ਮੈਂ ਸ਼ੋਅ ਲਾ ਰਿਹਾ ਸੀ, ਹਸਾ ਰਿਹਾ ਸੀਗਾ।
ਹੂੰ। ਹੂੰ। ਵੀ ਡੈਥ ਹੋਈ ਸੀ, ਸ਼ੋਅ ਲਾ ਰਿਹਾ। ਹਾਂ, ਆਪੋ ਆਪਣੀ, ਹਾਂ, ਹੋਰ ਹੈ।
ਹਰੇਕ ਬੰਦੇ ਦੀ ਸੋਸ਼ਲ ਲਾਈਫ ਹੋਰ ਆ, ਆਪਦੀ ਪਰਸਨਲ ਲਾਈਫ ਹੋਰ ਆ।
ਹੂੰ।
ਹਰੇਕ ਦਾ ਅੰਦਰ ਦੁੱਖ ਵੀ ਹੁੰਦਾ, ਹਰ ਹਰ ਤਰ੍ਹਾਂ ਦੀ ਫੀਲਿੰਗ ਹਰੇਕ ਬੰਦੇ ਦੇ ਅੰਦਰ ਭਰੀ ਹੋਈ ਆ, ਹੈਗੀ ਆ।
ਦੁੱਖ ਵੀ ਆ, ਅੰਦਰ ਹੈਗੀ ਹੈ। ਹਾਂ,
ਤਾਂ ਉਹ ਇਹ ਨਹੀਂ ਹੈਗਾ ਵੀ ਹਾਂ ਜੇ ਕੋਈ ਬਾਹਰੋਂ ਖੁਸ਼ ਆ ਤਾਂ ਉਹਨੂੰ ਐਂ ਲੱਗਦਾ ਵੀ ਅੰਦਰ ਦੁੱਖ ਹੀ ਹੈ ਨਹੀਂ।
ਮੇਰੀ ਕੰਟਰੋਵਰਸੀਆਂ ਦੀ ਗੱਲ ਕਰੀਏ ਬਈ, ਪਰ ਅੱਜ ਕੱਲ ਕੀ ਚੱਲਿਆ ਵੀ ਹਰੇਕ ਉਤਲੇ ਟੰਬੇ ਨੂੰ ਚਾਹੁੰਦਾ ਵੀ ਮੈਂ ਹੱਥ ਪਾ ਲਾਂ ਸਿੱਧਾ ਕੰਟਰੋਵਰਸੀ ਕਰਕੇ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੰਟਰੋਵਰਸੀਆਂ ਦੀ ਗੱਲ ਕਰਕੇ ਤਾਂ ਬਹੁਤ ਬਾਈ ਵੇਖਣ ਨੂੰ ਮਿਲੀਆਂ।
ਬੜੀਆਂ ਬਈ ਆਉਂਦੀਆਂ ਜ਼ਿੰਦਗੀ ਦੇ ਵਿੱਚ। ਪਤਾ ਕੀ ਆ, ਜਦੋਂ ਤੁਸੀਂ ਨਵੇਂ ਨਵੇਂ ਉੱਠੋਗੇ ਜਾਂ ਕੁਝ ਵੀ ਕਰੋਗੇ ਉਦੋਂ ਤੁਹਾਡੇ ਨਾਲ ਹੋਣਗੇ, ਪਰ ਜਦੋਂ ਉਹ ਫੀਲਡ ਦੇ ਵਿੱਚੋਂ ਨਿਕਲ ਕੇ ਤੁਸੀਂ ਥੋੜ੍ਹਾ ਜਿਹਾ ਅੱਪ ਹੋ ਜਾਓਗੇ, ਉਹ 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 ਲੈਵਲ ਦੇ ਵਿੱਚੋਂ ਨਿਕਲ ਕੇ ਅੱਪ ਹੋ ਜਾਓਗੇ, ਤਾਂ ਫਿਰ ਉਹ ਆਪਣੇ ਹੀ ਹੁੰਦੇ ਆ, ਆਪਣੇ ਹੀ ਹੁੰਦੇ ਆ ਜਿਹੜੇ ਜਿਹੜੇ ਕੰਟਰੋਵਰਸੀਆਂ ਕਰਦੇ ਆ ਜਾਂ ਆਪਣੇ ਖਿਲਾਫ ਬੋਲਦੇ ਆ।
ਹੂੰ ਹੂੰ ਆਪ ਹੂੰ ਹੂੰ ਆਪਣੀ ਨਾਲ ਦੇ ਲਾ ਲਓ, ਹਾਂ, ਕਰਦੇ ਆ, ਖਿਲਾਫ ਬੋਲਦੇ ਆ।
ਬਹੁਤ ਬੋਲੇ ਆ ਹਜੇ ਤੱਕ ਵੀ ਮਨ ਯਾਦ ਰਹਿੰਦੇ ਆ, ਜਿਹੜੇ ਆਪਦੇ ਬੋਲਦੇ ਆ ਉਹ ਯਾਦ ਰਹਿੰਦੇ ਆ, ਹੋਰ ਬੋਲੀ ਜਾਵੇ ਕੋਈ ਨਹੀਂ।
ਹੂੰ ਚਲੋ, ਹਾਂ, ਉਹ ਵੀ ਯਾਦ ਰਹਿੰਦੇ। ਹੂੰ
ਪਰ ਆਪਾਂ ਅੱਜ ਤੱਕ ਨਾ ਕਿਸੇ ਨੂੰ ਮਾੜਾ ਕਿਹਾ ਤੇ ਨਾ ਕਹਿਣਾ।
ਹੂੰ
ਅੱਜ ਤੱਕ ਦੇ ਲਾਈਵ ਦੇ ਵਿੱਚ ਕੋਈ ਐਂ ਕਹਦੇ ਵੀ ਆਪਾਂ ਕਿਸੇ ਨੂੰ ਗਾਲ ਕੱਢੀ ਆ ਜਾਂ ਕਿਸੇ ਦੇ ਮਾੜਾ ਖਿਲਾਫ ਬੋਲੇ ਆ, ਨਾ ਬੋਲਿਆ ਤੇ ਨਾ ਬੋਲਣਾ।
ਗੱਲ ਕੱਢੀ।
ਪਰ ਇੱਕ ਚੀਜ਼ ਐਂ ਸਿੱਖੀ ਆ ਵੀ ਜਿਹੜੀ ਸਕਸੈਸ ਆ, ਠੀਕ ਆ, ਤੇ ਆਲੋਚਨਾ ਵੀ ਇਹ ਦੋਨੇ ਪੈਰਲਲ ਚੱਲਦੇ, ਬਰਾਬਰ ਚੱਲਦੇ ਆ, ਬਰਾਬਰ ਚੱਲਦੇ ਆ।
ਹੂੰ ਹੂੰ ਸਿੱਕੇ ਦੇ ਦੋ ਪਹਿਲੂ ਆ, ਬਰਾਬਰ ਚੱਲਦੇ ਆ, ਬਰਾਬਰ ਚੱਲਦੇ।
ਜੇ ਤੁਹਾਡੀ ਤਰੱਕੀ ਹੋਊਗੀ ਤਾਂ ਤੁਹਾਡੀ ਆਲੋਚਨਾ ਜ਼ਰੂਰੀ ਆ।
ਆਲੋਚਨਾ ਜ਼ਰੂਰੀ ਹੈ।
ਇੱਥੇ ਲੋਕ ਗੁਰਬਾਣੀ ਨੂੰ ਵੀ ਡਿਸਲਾਈਕ ਕਰ ਦਿੰਦੇ ਆ, ਉਹਦੇ ਵਿੱਚ ਤਾਂ ਕੁਝ ਮਾੜਾ ਨਹੀਂ ਹੁੰਦਾ।
ਡਿਸਲਾਈਕ ਕਰਦੇ, ਸਹੀ ਗੱਲ ਹੈ। ਇਹ ਬਹੁਤ ਵੱਡੀ ਗੱਲ ਆ ਬਾਈ ਮੇਰੀ ਤਾਂ।
ਤੇ ਪਰ ਆਪਾਂ ਹੁਣ ਕਿਹਨੂੰ ਕਿਹਨੂੰ ਰੋਕ ਲਾਂਗੇ, ਹਰ ਇੱਕ ਦਾ ਮੂੰਹ ਫੜਿਆ ਨਹੀਂ ਜਾਂਦਾ।
ਹੂੰ ਬਾਕੀ ਹਾਂ, ਫੜਿਆ ਨਹੀਂ ਜਾਂਦਾ।
ਹੂੰ ਹੂੰ
ਬਾਕੀ ਮੇਰੀ ਗੱਲ ਇਹ ਹੈ ਬਾਈ, ਉਹੀ ਗੱਲ ਆ ਗਈ ਥੋੜੀ ਸਕਸੈਸ ਵਾਲੀ ਗੱਲ ਕਰਕੇ ਤਾਂ ਬਾਈ ਜਿਹੜਾ ਟੀਸੀ ਵਾਲਾ ਹੁੰਦਾ ਨਾ, ਕਹਿ ਸਕਦੇ ਵੀ ਇੱਕ ਕੁਰਸੀ ਹੈ ਜਿਹੜੀ ਟੌਪ ਦੀ ਹੁੰਦੀ ਆ, ਉੱਥੇ ਸਿਰਫ ਇੱਕ ਜਣੇ ਦੀ ਜਗ੍ਹਾ ਹੁੰਦੀ ਹੈ।
ਹੂੰ ਹੂੰ ਹੂੰ
ਉੱਥੇ ਆਪਾਂ ਨਾਲ ਤਾਂ ਲਿਆ ਨਹੀਂ ਸਕਦੇ ਵੀ ਪੰਜਾਂ ਨੂੰ ਲੈ ਜਾਈਏ, ਹਨਾ, ਚਾਰਾਂ ਨੂੰ ਖਿੱਚ ਕੇ ਲੈ ਜਾਈਏ, ਉੱਥੇ ਤਾਂ ਇੱਕ ਨੇ ਜਾਣਾ।
ਨਹੀਂ ਜਾ ਸਕਦੇ। ਬਿਲਕੁਲ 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 ਬਿਲਕੁਲ।
ਪਰ ਉਹੀ ਰੌਲਾ ਕਿਤੇ ਨਾ ਕਿਤੇ ਤੁਹਾਡੇ ਵਾਲੀ ਗੱਲ ਜਾ ਕੇ ਵੀ ਆਪਾਂ ਕਹਿ ਸਕਦੇ ਹਾਂ ਵੀ ਗੁੱਸੇਖੋਰੀ ਲਾ ਲਓ ਜਾਂ ਨਾਲ ਦੇ ਕਹਿੰਦੇ ਯਾਰ ਵੀ ਹੁਣ ਮੈਨੂੰ ਪਛਾਣਨੋਂ ਹਟ ਗਿਆ। ਮੇਨ ਗੱਲਾਂ ਤਾਂ ਇਹੀ ਹੁੰਦੀਆਂ ਨਾ, ਵੱਡਾ ਹੋ ਗਿਆ। ਇੱਕ ਵੱਡੀ ਗੱਲ ਬਹੁਤ ਸੁਣਨ ਚ ਆਉਂਦੀ ਹੈ, ਯਾਰ ਤੂੰ ਤਾਂ ਵੱਡਾ ਹੋ ਗਿਆ।
ਬਾਈ ਹਾਂ, ਬੜੇ ਕਹਿੰਦੇ ਆ ਵੀ ਬਾਈ ਤੂੰ ਵੱਡਾ ਹੋ ਗਿਆ।
ਹੂੰ
ਫਿਰ ਉਹਨਾਂ ਨੂੰ ਸਵਾਲ ਪੁੱਛ ਵੀ ਲੈਂਦੇ ਆ, ਬਾਈ ਤੂੰ ਚਾਹੁੰਦਾ ਨਹੀਂ ਵੀ ਮੈਂ ਵੱਡਾ ਹੋਵਾਂ, ਵੱਡਾ ਹੋਵਾਂ।
ਹੂੰ ਮੈਂ ਵੱਡਾ ਹੋਵਾਂ। ਹੂੰ
ਜੇ ਥੋੜ੍ਹਾ ਜਿਹਾ ਬੰਦਾ ਕੋਈ ਵੀ ਸਰਕਲ ਵੱਡਾ ਹੋ ਜਾਂਦਾ, ਆਪਾਂ ਇੰਨੇ ਵੱਡੇ ਵੀ ਨਹੀਂ ਹੋਏ, ਪਰ ਜਿੰਨੇ ਕੁ ਹੁੰਦੇ ਆ ਕਈ ਵਾਰੀ ਬਿਜੀ ਵੀ ਹੋ ਜਾਂਦੇ ਆ।
ਵੱਡੇ ਵੀ ਨਹੀਂ ਹੋਏ। ਹੂੰ ਹੂੰ
ਹੁਣ ਵੀਡੀਓ ਵੀ ਕਰੀ ਜਾਂਦੇ ਆ, ਹੁਣ ਜਿਵੇਂ ਆਪਾਂ ਖੜ੍ਹੇ ਆ ਇੱਥੇ, ਜੇ ਫੋਨ ਆ ਗਿਆ, ਹੁਣ ਮੈਂ ਨਾ ਚੱਕਿਆ ਤਾਂ ਅਗਲੇ ਬੰਦੇ ਨੇ ਐਂ ਤਾਂ ਬਸ ਉਹਨੇ ਦਿਮਾਗ ਦੇ ਵਿੱਚ ਆਪੇ ਹੀ ਕੁਐਸਚਨ ਕਰ ਲੈਣਾ ਤੇ ਆਪ ਹੀ ਜਵਾਬ ਦੇਣਾ ਵੀ ਹੁਣ ਚੱਕਦੇ ਨਹੀਂ, ਹੁਣ ਵੱਡੇ ਹੋ ਗਏ।
ਹੂੰ ਨਹੀਂ ਚੱਕਿਆ, ਅਗਲਾ ਕਹਿੰਦਾ ਵੇਖਣਾ ਨੀ ਗਾ। ਹੂੰ ਜਵਾਬ ਦੇ ਦੇਣਾ, ਨੈਗੇਟਿਵ ਸੋਚ ਆ ਗਈ,
ਨੈਗੇਟਿਵ ਆਪਣੇ ਆਪ ਹੀ ਆਪਣਾ ਆਪ ਹੀ ਸਵਾਲ ਕਰੀ ਜਾਂਦੇ, ਆਪਣੇ ਆਪ ਹੀ ਜਵਾਬ ਦੇ ਦਿੰਦੇ।
ਆਪ ਹੀ ਜਵਾਬ ਦੇਈ ਜਾਂਦੇ, ਚੱਲਦੇ ਆਉਂਦੇ ਆ।
ਉਹ ਥਾਟ ਉਹਨਾਂ ਦੇ ਅੰਦਰ ਪਤਾ ਨਹੀਂ ਕਿੱਥੋਂ ਹਾਂ ਚੱਲ।